ਐਕਚੁਅਲੀ ਲੜਕੀ ਜਿਹੜੀ ਹੈਗੀ ਹੈ, ਲੜਕੀ ਜਿਹੜੀ ਹੈ ਡਿਪਰੈਸ਼ਨ 'ਚ ਹੈਗੀ ਹੈ ਤੇ ਉਹ ਲੜਕੀ ਜਦੋਂ ਲੜਕੀ ਦੇ ਜਿਹੜੇ ਗ੍ਰੈਂਡਫਾਦਰ ਨੇ ਤੇ ਬਾਕੀ ਪਰਿਵਾਰ ਨੇ ਦੇਖਿਆ ਵੀ ਬੰਦਾ ਜਿਹੜਾ ਨਿਕਲ ਕੇ ਜਾ ਰਿਹਾ ਉੱਥੋਂ ਤੇ ਲੜਕੀ ਦੇ ਕੱਪੜੇ ਜਿਹੜੇ ਫਟੇ ਸੀਗੇ, ਉੱਥੋਂ ਦੇਖ ਕੇ ਉਹਨਾਂ ਨੇ ਅੰਦਾਜ਼ਾ ਲਾਇਆ ਵੀ ਇਹਦੇ ਨਾਲ ਜਿਹੜਾ ਰੇਪ ਦਾ ਅਟੈਂਪਟ ਹੋਇਆ ਤੇ ਉਹਦਾ ਜਿਹੜਾ ਉਹਦੇ ਬੇਸਿਸ ਤੇ ਜਿਹੜਾ ਕੇਸ ਰਜਿਸਟਰ ਕਰਕੇ ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ।
ਜਾਂ ਤਾਂ ਉਹਦਾ ਗਨਮੈਨ ਦਾ ਕੋਈ ਹੈਗਾ ਉਹਨੂੰ ਸੁਬਾਹ ਗਨਮੈਨ ਦੀ ਗੱਲ ਕਰਾ।
ਇਹ ਪਰਸੋਂ ਜੀ ਇੱਕ ਮਾਮਲਾ ਸ਼ੰਕਰ ਚੌਂਕੀ ਦੇ ਕਿਸੇ ਪਿੰਡ ਦਾ ਇੱਕ ਮਾਮਲਾ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਇਹ ਦੱਸਿਆ ਗਿਆ ਸੀਗਾ ਕਿ ਇੱਕ ਮਾਈਨਰ ਲੜਕੀ ਹੈ ਜਿਹੜੀ ਮੰਦਬੁੱਧੀ ਹੈ, ਜਿਹਦੇ ਨਾਲ ਕਿ ਰੇਪ ਦਾ ਜਿਹੜਾ ਅਟੈਂਪਟ ਹੋਇਆ, ਜਿਸ ਸੰਬੰਧ ਦੇ ਵਿੱਚ ਸੋਮ ਲਾਲ ਸਨ of Kartar ਚੰਦ ਹੈ, ਹੁਨਖੁਨ ਪਿੰਡ ਦਾ, ਇੱਥੇ ਦੋਸ਼ ਲਾਇਆ ਸੀ ਉਹਨਾਂ ਨੇ, ਜੋ ਕਿ ਦੋਸ਼ੀ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਅੱਜ।
ਤੇ ਸਰ, ਇਹ ਮਾਮਲਾ ਆਇਆ ਕਿਸ ਤਰ੍ਹਾਂ ਦਾ ਸਾਹਮਣੇ? ਇਹ ਲੜਕੀ ਦੇ ਨਾਲ ਕਿਸ ਤਰ੍ਹਾਂ ਰੇਪ ਕੀਤਾ ਗਿਆ, ਕਿਸ ਤਰ੍ਹਾਂ ਇਹਦੇ
ਐਕਚੁਅਲੀ ਲੜਕੀ ਜਿਹੜੀ ਹੈਗੀ ਹੈ, ਲੜਕੀ ਜਿਹੜੀ ਹੈ ਡਿਪਰੈਸ਼ਨ 'ਚ ਹੈਗੀ ਹੈ ਤੇ ਉਹ ਲੜਕੀ ਜਦੋਂ ਲੜਕੀ ਦੇ ਜਿਹੜੇ ਗ੍ਰੈਂਡਫਾਦਰ ਨੇ ਤੇ ਬਾਕੀ ਪਰਿਵਾਰ ਨੇ ਦੇਖਿਆ ਵੀ ਬੰਦਾ ਜਿਹੜਾ ਨਿਕਲ ਕੇ ਜਾ ਰਿਹਾ ਉੱਥੋਂ ਤੇ ਲੜਕੀ ਦੇ ਕੱਪੜੇ ਜਿਹੜੇ ਫਟੇ ਸੀਗੇ, ਉੱਥੋਂ ਦੇਖ ਕੇ ਉਹਨਾਂ ਨੇ ਅੰਦਾਜ਼ਾ ਲਾਇਆ ਵੀ ਇਹਦੇ ਨਾਲ ਜਿਹੜਾ ਰੇਪ ਦਾ ਅਟੈਂਪਟ ਹੋਇਆ ਤੇ ਉਹਦਾ ਜਿਹੜਾ ਉਹਦੇ ਬੇਸਿਸ ਤੇ ਜਿਹੜਾ ਕੇਸ ਰਜਿਸਟਰ ਕਰਕੇ ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਉਹਦਾ ਲੜਕੀ ਦਾ ਮੈਡੀਕਲ ਔਰ ਜੋ ਵੀ ਜਿਹੜੀ ਲੀਗਲ ਫਾਰਮੈਲਿਟੀਜ਼ ਹੈ ਸਾਰੀਆਂ, ਉਹ ਜਿਹੜੀਆਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ।
ਦੋਸ਼ੀ ਦੀ ਕਿੰਨੀ ਉਮਰ ਹੈ?
ਦੋਸ਼ੀ ਦੀ ਉਮਰ ਕਰੀਬ 40 ਕੁ ਸਾਲ ਹੈਗਾ, ਮੈਰਿਡ ਹੈ, 40 ਕੁ ਸਾਲ ਏਜ ਹੈ ਉਹਦੀ।
ਓਕੇ, ਤੇ ਲੜਕੀ ਦੀ ਉਮਰ ਕਿੰਨੀ ਹੈ?
ਲੜਕੀ ਦੀ ਉਮਰ 16.5 ਸਾਲ ਹੈ।